ਬਾਬੇ ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਅੱਜ ਕੀ ਪੁੱਛਣਾ ਚਾਹੁੰਦੇ ਹੋ ਬਾਬੇ ਅੱਜ ਕੱਲ ਦੇ ਨੌਜਵਾਨ ਸਿੱਖੀ ਨੂੰ ਛੱਡ ਕੇ ਨਸ਼ੇਵਾਲ ਕਿਉਂ ਵੱਧ ਰਹੇ ਦੇਖੋ ਇਹ ਅਸੀਂ ਭੋਗਤਾਵਾਦੀ ਕਰਕੇ ਆਪਣਾ ਵਿਰਸਾ ਤੇ ਬਰਾਸਤ ਭੁੱਲਦੇ ਜਾ ਰਹੇ ਹਾਂ ਸਿੱਖ ਧਰਮ ਹੈ ਜਿਹੜਾ ਉਹ ਇੱਕ ਜੀਵਨ ਜੀਉਣ ਦੀ ਕਲਾ ਹੈ ਇੱਕ ਢੰਗ ਹੈ ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਹਨ ਗੁਰੂ ਸਾਹਿਬ ਨੇ ਆਪਣਾ ਸਰਵੰਸ ਵਾਰਿਆ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੀ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਕਿ ਉਹਨਾਂ ਨੇ ਸਿੱਖ ਧਰਮ ਦੀਆਂ ਨੀਅਾਂ ਕਿਸ ਤਰ੍ਹਾਂ ਦੀਆਂ ਪੱਕੀਆਂ ਕੀਤੀਆਂ ਅਸੀਂ ਉਹਨੂੰ ਭੁੱਲਦੇ ਜਾ ਰਹੇ ਹਾਂ ਅਸੀਂ ਉਹ ਕਿਤਾਬਾਂ ਨਹੀਂ ਪੜ੍ਹਦੇ ਅਸੀਂ ਨਾ ਗੰਦ ਵਾਲੀ ਡੱਬੀ ਨੂੰ ਫਰੋਲਦੇ ਜਾ ਰਹੇ ਹਾਂ ਮੋਬਾਈਲ ਉਹਦੇ ਉੱਤੇ ਸਾਰਾ ਦਿਨ ਫਰੋਲੀ ਜਾਂਦੇ ਹੋ ਕਦੇ ਇਤਿਹਾਸ ਨੂੰ ਨਹੀਂ ਪੜ੍ਹਦੇ ਵਿਕਸਿਤ ਦੇਸ਼ਾਂ ਦੇ ਲੋਕ ਅੱਜ ਵੀ ਕਿਤਾਬਾਂ ਪੜ੍ਹਦੇ ਨੇ ਉਹ ਤਾਂ ਇਹ ਤਰੱਕੀ ਕਰਦੇ ਨੇ ਅਸੀਂ ਅੱਡੀ ਨੌਜਵਾਨ ਪੀੜ੍ਹੀ ਜੀਵਨ ਸੌਖਾ ਹੋਣ ਕਰਕੇ ਨਸ਼ਿਆਂ ਵਿੱਚ ਮਸਤ ਹੋਣ ਲੱਗ ਗਈ ਹੈ ਤੇ ਇਹਨਾਂ ਨੂੰ ਇਹੀ ਸਾਰਾ ਕੁਝ ਨਜ਼ਰ ਆਉਂਦਾ ਹੈ ਤੇ ਆਪਣਾ ਵਿਰਸਾ ਬਰਾਸਤ ਗੁਲਾਮੀਆਂ ਸਭ ਭੁੱਲ ਗਏ ਨੇ ਇਹ ਇਹਨਾਂ ਨੇ ਮੁਰਕੇ ਉਸੇ ਨਰਕ ਦੀ ਜ਼ਿੰਦਗੀ ਜਿਉਣੀ ਆ ਉਧਰ ਨਰਕਬਲ ਵਧ ਰਹੇ ਨੇ ਸਾਨੂੰ ਕੀ ਕਰਨਾ ਚਾਹੀਦਾ ਜਾਂਦਾ ਹੁਣ ਸਾਡੀ ਇਹ ਨੌਜਵਾਨ ਪੀੜ੍ਹੀ ਹੈ ਇਹਨਾਂ ਨੂੰ ਹਮ ਦਾ ਪ੍ਰਚਾਰ ਇਹਨਾਂ ਨੂੰ ਕਰਨਾ ਚਾਹੀਦਾ ਸਾਡਾ ਵਿਰਸਾ ਵਿਰਾਸਤ ਕੀ ਹੈ ਉਹ ਪੂਰੀ ਦੁਨੀਆ ਨੂੰ ਦੱਸਣਾ ਚਾਹੀਦਾ ਸਾਡਾ ਜਿਹੜਾ ਸਿੱਖ ਧਰਮ ਹੈ ਇੱਕ ਵਿਗਿਆਨਿਕ ਧਰਮ ਹੈ ਗੁਰੂ ਸਾਹਿਬ ਨੇ ਸਾਰੇ ਕੰਮ ਆਪ ਕਰਨ ਨੂੰ ਕਿਹਾ ਅਸੀਂ ਕਹਿੰਦੇ ਬਸ ਇੱਕੋ ਵਾਰੀ ਡਾਕਾ ਮਾਰ ਕੇ ਮੁਗਲਾ ਵਾਂਗੂ ਪੈਸੇ ਲੁੱਟ ਕੇ ਫਿਰ ਦੂਜੀ ਜ਼ਿੰਦਗੀ ਗੁਜ਼ਾਰਨੀ ਆ ਉਹਦੇ ਵੱਲ ਵਧ ਰਹੇ ਆ ਸਾਡੀ ਨੌਂਜਵਨ ਪੀੜੀ ਨੂੰ ਅੱਜ ਬਾਬੇ ਨਾਨਕ ਦੇ ਉਦੇਸ਼ ਤੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਉਹਨਾਂ ਦਾ ਮੁੱਖ ਉਦੇਸ਼ ਸੀ ਪੂਰੀ ਦੁਨੀਆ ਨੇ ਐਸੇ ਹੀ ਸਿਧਾਂਤ ਤੇ ਤਰੱਕੀ ਕੀਤੀ ਹੈ ਇਹਨਾਂ ਨੂੰ ਭੁੱਲਦੇ ਜਾ ਰਹੇ ਆ ਸਾਡਾ ਜਿਹੜਾ ਧਰਮ ਹੈ ਉਹ ਦੁਨੀਆਂ ਨੂੰ ਇਹ ਸਿਖਾਉਂਦਾ ਹੈ ਕਿ ਕੁਦਰਤ ਦੀ ਖੇਡ ਕੀ ਹੈ ਸਾਨੂੰ ਵਿਗਿਆਨਕ ਤਰੀਕੇ ਨਾਲ ਹੀ ਇਹਨੂੰ ਅੱਗੇ ਦਰਸਾਉਣਾ ਚਾਹੀਦਾ ਹੈ ਇਹਦੇ ਲਈ ਨੌਜਵਾਨ ਪੀੜ੍ਹੀ ਬਹੁਤ ਕੁਝ ਕਰ ਸਕਦੀ ਹੈ ਜਦ ਵੀ ਜਿੱਥੇ ਵੀ ਜਾਣਾ ਆਪਣਾ ਵਿਰਸਾ ਵਿਰਾਸਤ ਧਰ ਲੈ ਕੇ ਜਾਓ ਬਾਬੇ ਨਾਨਕ ਨੇ ਕਿਹਾ ਨਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਅਸੀਂ ਇਹ ਸਾਰਾ ਕੁਝ ਗਵਾਉਂਦੇ ਜਾ ਰਹੇ ਹਾਂ ਧਰਤੀ ਨੂੰ ਬਾਹਂਜ ਕਰ ਰਹੇ ਹਾਂ ਪਾਣੀ ਨੂੰ ਗੰਦਾ ਕਰ ਰਹੇ ਹਾਂ ਹਵਾ 'ਚ ਪੋਲੂਸ਼ਨ ਫੈਰ ਰਹੇ ਆ 550 ਸਾਲ ਬਾਬੇ ਨਾਨਕ ਨੇ ਕਿਹਾ ਸੀ ਇਹ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲ ਸਿਧਾਂਤਾਂ ਤੇ ਚੱਲਦੇ ਆ ਅਸੀਂ ਦੁਨੀਆ ਤੇ ਰਾਜ ਕਰਨ ਜੋਗੇ ਹੋਵਾਂਗੇ ਛੁਰੀਆਂ ਲੈ ਕੇ ਦੁਜਿਆਂ ਮਗਰ ਨਾ ਭਜੋ ਦੁਜਿਆਂ ਨੂੰ ਪਿਆਰ ਨਾਲ ਪ੍ਰੇਰਿਤ ਕਰੋ ਆਪਣਾ ਉਦੇਸ਼ ਦੱਸੋ ਇਹੀ ਸਾਡੀ ਨੌਜਵਾਨ ਪੀੜ੍ਹੀ ਦਾ ਮੁੱਖ ਉਦੇਸ਼ ਹੈ ਇਹਨਾਂ ਨੂੰ ਇਹ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਵਾਇਰਲ ਕਰਿਓ ਇੱਕ ਬੱਚਾ ਕਿਸ ਤਰ੍ਹਾਂ ਦਾ ਸਵਾਲ ਕਰਦਾ ਏ ਮੈਨੂੰ ਬੜੀ ਖੁਸ਼ੀ ਹੋਈ ਹੈ ਜੇ ਤੁਸੀਂ ਵੀ ਆ ਕੇ ਇਸ ਤਰ੍ਹਾਂ ਦੇ ਸਵਾਲ ਕਰੋ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ